ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੁਹਾਡਾ ਮੇਰੇ ਚੈਨਲ Punjabi zaika ਤੇ ਸਵਾਗਤ ਹੈ। ਸੋ ਅੱਜ ਮੈਂ ਤੁਹਾਡੇ ਲਈ ਬਹੁਤ ਹੀ ਕੁਇਕ ਰੈਸਪੀ ਲੈ ਕੇ ਆਈ ਹਾਂ ਮਠਿਆਈ ਦੀ। ਹੁਣ ਜਿਵੇਂ ਕਿ ਦੀਵਾਲੀ ਆ ਰਹੀ ਹੈ, ਸੋ ਤੁਸੀਂ ਦੀਵਾਲੀ ਦੇ ਟਾਈਮ ਆਪਣੇ ਘਰੇ ਸ਼ੁੱਧ ਮਠਿਆਈ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਇਸ ਨੂੰ ਘੱਟ ਤੋਂ ਘੱਟ ਦਸ ਮਿੰਟ ਲੱਗਦੇ ਨੇ ਤੇ ਬਹੁਤ ਹੀ ਸਵਾਦ ਇਹ ਮਠਿਆਈ ਤਿਆਰ ਹੁੰਦੀ ਹੈ। ਇਹ ਮਠਿਆਈ ਬਾਜ਼ਾਰ ਵਿੱਚ ਬਹੁਤ ਹੀ ਮਹਿੰਗੀ ਮਿਲਦੀ ਹੈ, ਚਾਰ ਸੌ ਪੰਜ ਸੌ ਪਰ ਕੇਜੀ, ਤੇ ਤੁਸੀਂ ਇਸ ਨੂੰ ਘਰੇ ਪੰਜਾਹ ਰੁਪਏ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਚਲੋ ਹੁਣ ਅਸੀਂ ਆਪਣੀ ਅੱਜ ਦੀ ਰੈਸਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਚਾਹੀਦੀ ਹੈ ਨਾਰੀਅਲ ਦਾ ਬਰੂਦਾ, ਡੈਸੀਕੇਟਿਡ ਕੋਕੋਨਟ, ਤੇ ਇੱਕ ਕੌਲੀ ਅਸੀਂ ਇੱਥੇ ਨਾਰੀਅਲ ਦਾ ਬਰੂਦਾ ਲਿਆ ਤੇ ਇਹਨੂੰ ਅਸੀਂ ਪਾ ਦਿੱਤਾ ਇੱਕ ਜਾਰ 'ਚ। ਅਸੀਂ ਇਸ ਦਾ ਵਿੱਚ ਪਾਣੀ ਹੈ ਹੁਣ ਚੀਨੀ। ਚੀਨੀ ਮੈਂ ਲੈ ਰਹੀ ਹਾਂ, ਜਿਹੜੀ ਕੌਲੀ ਲਿੱਤੀ ਉਸਦਾ ਥਰਡ ਪਾਰਟ, ਮਤਲਬ ਵਨ ਥਰਡ ਕੱਪ ਲਿਆ ਅਸੀਂ ਚੀਨੀ ਦਾ। ਤੇ ਇਸ ਨੂੰ ਹੁਣ ਅਸੀਂ ਗ੍ਰਾਈਂਡ ਕਰ ਲੈਣਾ, ਇਸ ਦਾ ਪਾਊਡਰ ਬਣਾ ਲੈਣਾ, ਮਤਲਬ ਚੀਨੀ ਜਦੋਂ ਤੱਕ ਨਹੀਂ ਘੁਲਦੀ ਉਦੋਂ ਤੱਕ ਗ੍ਰਾਈਂਡ ਕਰ ਲੈਣਾ। ਹੁਣ ਇਹ ਤੁਸੀਂ ਵੇਖ ਸਕਦੇ ਹੋ ਸਾਡੀ ਚੀਨੀ ਘੁਲ ਗਈ ਹੈ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜਾਂ ਮਤਲਬ ਕਿ ਟੂ ਥਰਡ ਕੱਪ, ਜਿਹੜੀ ਸਾਡੀ ਕੌਲੀ ਹੈ, ਪੌਣੀ ਕੌਲੀ ਅਸੀਂ ਇੱਥੇ ਮਿਲਕ ਪਾਊਡਰ ਦੀ ਪਾ ਦੇਣੀ ਆ ਤੇ ਇਹਨਾਂ ਨੂੰ ਅਸੀਂ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਹੈ। ਮੈਂ ਇਸ ਨੂੰ ਪਹਿਲੇ ਤਾਂ ਨਹੀਂ ਪਾਇਆ ਮਿਲਕ ਪਾਊਡਰ, ਨਹੀਂ ਤਾਂ ਵਿੱਚ ਲੰਪਸ ਬਣ ਜਾਂਦੀ ਹੈ ਜਦੋਂ ਅਸੀਂ ਗ੍ਰਾਈਂਡ ਕਰਦੇ ਨਾ ਉਸ ਟਾਈਮ, ਕਿਉਂਕਿ ਨਾਰੀਅਲ ਦੇ ਬਰੂਦੇ ਵਿੱਚ ਥੋੜ੍ਹਾ ਜਿਹਾ ਆਇਲ ਹੁੰਦਾ ਹੈ ਤੇ ਉਹ ਮਿਕਸ ਹੋ ਕੇ ਥੋੜ੍ਹਾ ਗੋਲ ਗੋਲ ਫੋਮ ਵਿੱਚ ਆਉਂਦੇ, ਲੰਪਸ ਆ ਜਾਂਦੀਆਂ। ਸੋ ਇਸ ਲਈ ਮੈਂ ਪਹਿਲੇ ਨਹੀਂ ਐਡ ਕੀਤਾ, ਬਾਅਦ ਵਿੱਚ ਐਡ ਕੀਤਾ। ਤੇ ਹੁਣ ਅਸੀਂ ਇਸ ਨੂੰ ਇੱਕ ਬਾਉਲ ਦੇ ਵਿੱਚ ਟਰਾਂਸਫਰ ਕਰ ਲਵਾਂਗੇ। ਤੇ ਹੁਣ ਅਸੀਂ ਇਸ ਦਾ ਥੋੜ੍ਹਾ ਜਿਹਾ ਆਟਾ ਗੁੰਨ ਕੇ ਤਿਆਰ ਕਰਨਾ ਹੈ। ਤੇ ਅਸੀਂ ਆਟਾ ਜਿਹੜਾ ਇਹਦਾ ਗੁੰਨਣਾ ਹੈ, ਉਹ ਗੁੰਨਾਂਗੇ ਅਸੀਂ ਦੁੱਧ ਨਾਲ। ਦੁੱਧ ਮੈਂ ਤੁਹਾਨੂੰ ਦੱਸ ਰਹੀ ਹਾਂ ਜਿਹੜੇ ਕਿ ਚਾਰ ਚਮਚ ਇਨਫ ਹੁੰਦੇ, ਇਸ ਤੋਂ ਜ਼ਿਆਦਾ ਬਿਲਕੁਲ ਵੀ ਐਡ ਨਾ ਕਰਿਓ, ਨਹੀਂ ਤਾਂ ਬਹੁਤ ਸਾਰਾ ਢਿੱਲਾ ਜਿਹੜਾ ਆਟਾ ਤਿਆਰ ਹੁੰਦਾ ਹੈ। ਅਸੀਂ ਇਸ ਨੂੰ ਰੱਖਣਾ ਹੈ ਥੋੜ੍ਹਾ ਕਾਠਾ ਕਾਠਾ, ਹਾਰਡ ਹਾਰਡ, ਹੈ ਨਾ। ਸੋ ਪਹਿਲੇ ਮੈਂ ਇਸ ਨੂੰ ਚਮਚ ਨਾਲ ਮਿਲਾ ਰਹੀ ਸੀਗੀ। ਚਮਚ ਨਾਲ ਨਾ ਸਹੀ ਜਿਹੜੀ ਕੰਸਿਸਟੈਂਸੀ ਉਹ ਪਤਾ ਨਹੀਂ ਲੱਗਦੀ, ਇਸ ਲਈ ਤੁਸੀਂ ਚਾਹੋ ਤਾਂ ਪਹਿਲਾਂ ਹੀ ਹੱਥ ਨਾਲ ਹਿਲਾਉਣਾ ਸ਼ੁਰੂ ਕਰ ਦਿਓ, ਮਤਲਬ ਮਿਕਸ ਕਰਨਾ ਇਸ ਨੂੰ। ਚਮਚ ਨਾਲ ਨਾ ਜ਼ਿਆਦਾ ਪਤਲਾ ਹੋ ਜਾਂਦਾ ਹੈ, ਕਿਉਂਕਿ ਜਦੋਂ ਅਸੀਂ ਇਸ ਨੂੰ ਹੱਥ ਨਾਲ ਇਸਦਾ ਆਟਾ ਗੁੰਨਦੇ ਨਾ ਤਾਂ ਬਹੁਤ ਜ਼ਿਆਦਾ ਚਿਪਚਿਪਾਹਟ ਹੋ ਜਾਂਦੀ ਹੈ। ਹੁਣ ਤੁਸੀਂ ਵੇਖ ਸਕਦੇ ਹੋ ਇੱਥੇ ਜਿਹੜਾ ਮੈਂ ਆਟਾ ਆਪਣਾ ਗੁੰਨ ਕੇ ਤਿਆਰ ਕਰ ਲਿਆ। ਤੇ ਹੁਣ ਅਸੀਂ ਇਸ ਨੂੰ ਦੋ ਪਾਰਟਸ ਵਿੱਚ ਡਿਵਾਈਡ ਕਰ ਲੈਣਾ, ਕਿਉਂਕਿ ਮੈਂ ਇਸ ਵਿੱਚ ਵਿੱਚ ਫੀਲਿੰਗ ਵੀ ਬਣਾਉਣੀ ਹੈ ਨਾ, ਇਸ ਲਈ ਇਸ ਨੂੰ ਦੋ ਪਾਰਟਸ ਵਿੱਚ ਡਿਵਾਈਡ ਕਰਨਾ ਜ਼ਰੂਰੀ ਆ। ਤੁਸੀਂ ਚਾਹੋ ਤਾਂ ਇਸ ਵਿੱਚ ਡਰਾਈ ਫਰੂਟ ਵੀ ਐਡ ਕਰ ਸਕਦੇ ਹੋ, ਡਰਾਈ ਫਰੂਟ ਦੀ ਸਟਫਿੰਗ ਵੀ ਐਡ ਕਰ ਸਕਦੇ ਹੋ, ਬਟ ਮੈਂ ਚੋਕਲੇਟ ਦੀ ਸਟਫਿੰਗ ਦੇਣੀ ਆ, ਇਸ ਲਈ ਮੈਂ ਇਸ ਨੂੰ ਇੱਕ ਜਿਹੜਾ ਪਾਰਟ ਐਵੇਂ ਰੱਖ ਲਿਆ ਤੇ ਦੂਜੇ ਪਾਰਟ 'ਚ ਅਸੀਂ ਪਾਵਾਂਗੇ ਜਿਹੜਾ ਆਪਣਾ ਚੋਕਲੇਟ ਪਾਊਡਰ, ਕੋਕੋ ਪਾਊਡਰ, ਤੇ ਤਿੰਨ ਚਮਚ ਮੈਂ ਇੱਥੇ ਪਾ ਲਏ ਆ। ਤੇ ਇਹਨਾਂ ਨੂੰ ਹੁਣ ਅਸੀਂ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਥੋੜ੍ਹੀ ਜਦੋਂ ਅਸੀਂ ਮਿਕਸ ਕਰਦੇ ਹਾਂ ਉਸ ਟਾਈਮ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਬਟ ਐਟ the and ਮਤਲਬ ਮਠਿਆਈ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਆ। ਹੁਣ ਅਸੀਂ ਇਸ ਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਤੇ ਇਸ ਨੂੰ ਵੀ ਮਿਕਸ ਕਰਕੇ ਅੱਛੀ ਤਰ੍ਹਾਂ ਅਸੀਂ ਸਾਈਡ 'ਤੇ ਰੱਖ ਲਵਾਂਗੇ ਗੋਲ ਗੋਲ ਪੇੜਾ ਬਣਾ ਕੇ। ਅਗਰ ਜ਼ਿਆਦਾ ਡਿਫੀਕਲਟੀ ਲੱਗੇ ਤਾਂ ਥੋੜ੍ਹਾ ਜਿਹਾ ਇਹਦੇ ਵਿੱਚ ਆਇਲ ਵੀ ਐਡ ਕਰ ਸਕਦੇ ਹੋ। ਗੋਲੇ ਪੇੜੇ ਬਣਾ ਲਏ। ਤੇ ਇੱਥੇ ਜਿਹਦੀ ਰੋਟੀ ਵਿੱਚ ਅਸੀਂ ਰੈਪਰ ਹੁੰਦਾ ਜਿਹੜਾ, ਜਿਹਦੇ ਵਿੱਚ ਅਸੀਂ ਟਿਫਨ 'ਚ ਰੋਟੀ ਵਗੈਰਾ ਰੈਪ ਕਰਦੇ ਆ, ਫਿਰ ਬਟਰ ਪੇਪਰ ਹੋਵੇ ਉਹ ਵੀ ਲੈ ਸਕਦੇ ਹੋ, ਪਰ ਮੇਰੇ ਕੋਲ ਸਿੰਪਲ ਪੇਪਰ ਸੀਗਾ, ਇਸ 'ਤੇ ਮੈਂ ਥੋੜ੍ਹਾ ਜਿਹਾ ਆਇਲ ਨਾਲ ਇਸ ਨੂੰ ਗਰੀਸ ਕਰ ਲਿਆ। ਤੇ ਇਸ ਦੇ ਉੱਪਰ ਅਸੀਂ ਪਹਿਲਾਂ ਆਪਣਾ ਬੜਾ ਪੇੜਾ ਰੱਖਾਂਗੇ, ਮਤਲਬ ਕਿ ਵਾਈਟ ਪੇੜਾ ਜਿਹੜਾ ਉਹ ਰੱਖਾਂਗੇ।
ਉਸ ਨੂੰ ਮੈਂ ਥੋੜ੍ਹਾ ਜਿਹਾ ਤੇਲ ਨਾਲ ਗਰੀਸ ਕਰ ਲਿਆ ਤੇ ਇਸ ਦੇ ਉੱਪਰ ਰੱਖ ਦਿੱਤਾ ਗੋਲ ਗੋਲ ਫੇਲ ਕੇ। ਮੈਂ ਇੱਥੇ ਜਿਹੜਾ ਆਇਲ ਲਗਾ ਰਹੀ ਹਾਂ, ਮੈਂ ਓਲਿਵ ਆਇਲ ਲਗਾ ਰਹੀ ਹਾਂ। ਤੁਸੀਂ ਚਾਹੋ ਤਾਂ ਘਿਓ ਵਗੈਰਾ ਵੀ ਲਗਾ ਸਕਦੇ ਹੋ, ਜ਼ਿਆਦਾ ਨਹੀਂ ਲਗਾਉਣਾ, ਥੋੜ੍ਹਾ ਜਿਹਾ ਲਗਾਉਣਾ। ਤੇ ਤੁਸੀਂ ਇਸ ਨੂੰ ਹੱਥ ਦੀ ਹੈਲਪ ਦੇ ਨਾਲ ਵੀ ਵੇਲ ਸਕਦੇ ਹੋ, ਚਾਹੋ ਤਾਂ ਵੇਲਣੇ ਨਾਲ ਵੀ ਕਰ ਸਕਦੇ ਹੋ, ਪਰ ਨਾ ਇਹਦੇ ਵਿੱਚ ਥੋੜ੍ਹੀ ਚਿਕਨਾਹਟ ਜ਼ਿਆਦਾ ਹੁੰਦੀ ਹੈ, ਚਿਕਨਾਹਟ, ਤੇ ਵੇਲਣੇ ਨਾਲ ਲੱਗ ਜਾਂਦੀ ਹੈ। ਇਸ ਲਈ ਮੈਂ ਹੱਥ ਨਾਲ ਹੀ ਇਸ ਨੂੰ ਬਾਅਦ ਵਿੱਚ ਕੀਤਾ। ਹੱਥ ਨਾਲ ਵਧੀਆ ਹੋ ਜਾਂਦਾ ਹੈ। ਹੱਥ ਨਾਲ ਜਿਵੇਂ ਤੁਸੀਂ ਚਾਹੋ ਉਸ ਤਰ੍ਹਾਂ ਦੀ ਸ਼ੇਪ ਦੇ ਸਕਦੇ ਹੋ। ਤੇ ਇਸ ਨੂੰ ਥੋੜ੍ਹਾ ਜਿਹਾ ਫੈਲਾ ਲਿਆ ਸੀ ਹੱਥਾਂ ਦੀ ਹੈਲਪ ਦੇ ਨਾਲ, ਇੰਨਾ ਕੁ ਇਨਫ ਸੀਗਾ। ਤੇ ਹੁਣ ਅਸੀਂ ਇਸ ਦੇ ਉੱਪਰ ਆਪਣਾ ਦੂਸਰਾ ਪੇੜਾ ਵੀ ਰੱਖ ਦੇਣਾ ਹੈ। ਦੂਜਾ ਪੇੜਾ ਵੀ ਰੱਖ ਕੇ ਐਵੇਂ ਹੀ ਅਸੀਂ ਉਸ ਨੂੰ ਇਸ ਦੇ ਉੱਪਰ ਫੈਲਾ ਲੈਣਾ ਹੈ। ਅਗਰ ਤੁਸੀਂ ਅਲੱਗ-ਅਲੱਗ ਵੇਲੂਗੇ ਨਾ ਇਸ ਨੂੰ, ਤਾਂ ਇਹ ਚਿਪਕਾਹਟ ਵਿੱਚ ਬਹੁਤ ਜ਼ਿਆਦਾ ਆ ਜਾਂਦਾ ਹੈ। ਇਸ ਲਈ ਇਕੱਠਾ ਹੀ ਕਰ ਲਓ ਨਾ, ਬੜੀ ਜਲਦੀ ਮਿਠਾਈ ਬਣ ਕੇ ਤਿਆਰ ਹੁੰਦੀ ਹੈ। ਦਸ ਮਿੰਟ ਤੁਹਾਡੀ ਪੂਰੀ ਮਠਿਆਈ ਤਿਆਰ ਹੋ ਜਾਏਗੀ ਬਣ ਕੇ। ਬਸ ਐਵੇਂ ਦੂਸਰੇ ਪੇੜੇ ਨੂੰ ਵੀ ਅਸੀਂ ਅੱਛੀ ਤਰ੍ਹਾਂ ਸਟ੍ਰੈਚ ਕਰਕੇ ਇਸ 'ਤੇ ਲਗਾ ਲੈਣਾ। ਇੱਕ ਸਾਈਡ ਮੈਂ ਥੋੜ੍ਹੀ ਜਿਹੀ ਛੱਡ ਦਿੱਤੀ ਸੀਗੀ, ਕਿਉਂਕਿ ਜਦੋਂ ਅਸੀਂ ਇਸ ਨੂੰ ਰੋਲ ਕਰਨਾ ਹੈ ਨਾ, ਤਾਂ ਥੋੜ੍ਹੀ ਵਾਈਟ ਜਿਹੜਾ ਪਾਰਟ ਉਹ ਜ਼ਿਆਦਾ ਆਉਣਾ ਚਾਹੀਦਾ, ਤਾਂ ਵਧੀਆ ਲੱਗਦਾ ਹੈ। ਸੋ ਪਹਿਲਾਂ ਮੈਂ ਇਸ ਪਾਰਟ ਨੂੰ ਚੱਕਿਆ, ਐਵੇਂ ਚੱਕ ਕੇ ਨਾ ਜੋੜ ਦਿੱਤਾ, ਫਿਰ ਆਪਣਾ ਪੇਪਰ ਹੈ ਸਾਈਡ 'ਤੇ ਕਰ ਲਿਆ। ਹੁਣ ਇੱਕ ਜਿਹੜਾ ਰਾਊਂਡ ਅਸੀਂ ਕਰ ਲਿਆ, ਹੁਣ ਦੂਸਰੇ ਰਾਊਂਡ 'ਤੇ ਐਵੇਂ ਅਸੀਂ ਕਰ ਲਵਾਂਗੇ। ਇਸ ਤਰ੍ਹਾਂ ਅਸੀਂ ਇਸ ਨੂੰ ਰਾਊਂਡ ਵਿੱਚ ਘੁਮਾਉਂਦੇ ਹੋਏ ਆਪਣਾ ਪੇਪਰ ਸਾਈਡ ਨੂੰ ਕਰ ਦੇਵਾਂਗੇ ਤੇ ਫਿਰ ਤੋਂ ਅਸੀਂ ਇਸ ਨੂੰ ਇੱਕ ਵਾਰ ਰਾਊਂਡ ਸ਼ੇਪ 'ਚ ਘੁਮਾ ਦੇਵਾਂਗੇ, ਪੇਪਰ ਸਾਈਡ ਕਰ ਦੇਵਾਂਗੇ। ਇਸ ਤਰ੍ਹਾਂ ਨਾ ਬਹੁਤ ਸੋਹਣੀ ਜਿਹੜੀ ਹੈ ਸ਼ੇਪ ਸਾਡੀ ਮਠਿਆਈ ਦੀ ਬਣ ਜਾਂਦੀ ਹੈ ਤੇ ਤੁਸੀਂ ਇਸ ਨੂੰ ਬਹੁਤ ਹੀ ਜਲਦੀ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਟੇਸਟੀ ਵੀ ਬਣਦੀ ਆ। ਤੁਸੀਂ ਚਾਹੋ ਤਾਂ ਜਿਹੜੇ ਮੈਂ ਚੋਕਲੇਟ ਦੀ ਫਿਲਿੰਗ ਭਰੀ ਹੈ ਨਾ, ਉਹਦੇ ਵਿੱਚ ਤੁਸੀਂ ਡਰਾਈ ਫਰੂਟਸ ਵਗੈਰਾ ਵੀ ਪਾ ਸਕਦੇ ਹੋ ਤੇ ਉਸ ਨੂੰ ਸੈਂਟਰ ਵਿੱਚ ਰੱਖ ਕੇ ਆਸੇ ਪਾਸੇ ਦੇ ਸਿੰਪਲੀ ਇਸ ਨੂੰ ਗੋਲ ਗੋਲ ਫੋਮ 'ਚ ਲਿਆ ਸਕਦੇ ਹੋ। ਹੁਣ ਇੱਥੇ ਮੈਂ ਇਸ ਨੂੰ ਟਰਾਂਸਫਰ ਕਰ ਲਿਆ ਇੱਕ ਪੋਲੀਥੀਨ ਵਾਲੀ ਸ਼ੀਟ 'ਤੇ, ਕਿਉਂਕਿ ਇਸ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੋ ਰਹੀ ਸੀਗੀ, ਤੇ ਪੋਲੀਥੀਨ ਵਾਲੀ ਸ਼ੀਟ 'ਚ ਪਾ ਕੇ ਮੈਂ ਇਸ ਨੂੰ ਇੱਕ ਵਾਰ ਫਿਰ ਤੋਂ ਸ਼ੇਪ ਦੇ ਰਹੀ ਹਾਂ। ਹੁਣ ਜਿਹੜੀ ਮੈਂ ਸ਼ੇਪ ਦੇ ਰਹੀ ਹਾਂ, ਉਹ ਥੋੜ੍ਹੀ ਸਕੁਏਅਰ ਰੈਕਟੈਂਗਲ ਹੈ ਨਾ, ਇਸ ਤਰ੍ਹਾਂ ਦੀ ਦੇ ਰਹੀ ਹਾਂ, ਜਿਸ ਨਾਲ ਕਿ ਦੇਖਣ ਨੂੰ ਵੀ ਵਧੀਆ ਲੱਗੇ ਜਦੋਂ ਅਸੀਂ ਕੱਟਾਂਗੇ। ਇਹ ਥੋੜ੍ਹਾ ਢਿੱਲਾ ਹੈ ਨਾ ਇਸ ਟਾਈਮ। ਤੁਸੀਂ ਇਸ ਵਿੱਚ ਚੋਕੋ ਮਤਲਬ ਚੋਕਲੇਟ ਪਾਊਡਰ ਦੀ ਜਗ੍ਹਾ ਨਾ ਕੋਈ ਵੀ ਸਿਰਪ ਐਡ ਕਰ ਸਕਦੇ ਹੋ, ਕ ਫੂਡ ਕਲਰ ਵੀ ਐਡ ਕਰ ਸਕਦੇ ਹੋ। ਸੋ ਬੱਚਿਆਂ ਨੂੰ ਚੋਕਲੇਟ ਖਾਣਾ ਜ਼ਿਆਦਾ ਪਸੰਦ ਆਉਂਦਾ, ਇਸ ਲਈ ਮੈਂ ਇਸ ਵਿੱਚ ਚੋਕਲੇਟ ਵਾਲਾ ਪਾਊਡਰ ਹੀ ਐਡ ਕੀਤਾ। ਤੁਸੀਂ ਚਾਹੋ ਤਾਂ ਇੱਕ ਹੁੰਦਾ ਹੈਗਾ ਸਟ੍ਰਾਬੇਰੀ ਐਸੈਂਸ ਵਗੈਰਾ ਆਉਂਦਾ ਹੈ ਪਿੰਕ ਕਲਰ ਦਾ, ਉਹ ਵੀ ਇਸ ਵਿੱਚ ਐਡ ਕਰ ਸਕਦੇ ਹੋ, ਤੇ ਚਾਹੋ ਤਾਂ ਇਲਾਇਚੀ ਪਾਊਡਰ ਵੀ ਐਡ ਕਰ ਸਕਦੇ ਹੋ ਡਿਫਰੈਂਟ ਟੇਸਟ ਲਈ। ਤੇ ਹੁਣ ਮੈਂ ਇਸ ਨੂੰ ਅੱਛੀ ਤਰ੍ਹਾਂ ਸ਼ੇਪ 'ਚ ਲਿਆ ਦਿੱਤਾ। ਹੁਣ ਅਸੀਂ ਇਸ ਨੂੰ ਫਰੀਜ਼ਰ 'ਚ ਰੱਖਣਾ ਹੈ ਦਸ ਤੋਂ ਪੰਦਰਾਂ ਮਿੰਟ ਦੇ ਲਈ। ਅਗਰ ਜਲਦੀ ਹੋ ਜਾਏ ਤਾਂ ਜਲਦੀ ਵੀ ਕਰ ਸਕਦੇ ਹੋ, ਬਟ ਮੈਂ ਇਸਨੂੰ ਦਸ ਮਿੰਟ ਲਈ ਰੱਖਿਆ ਸੀਗਾ ਘੱਟ ਤੋਂ ਘੱਟ। ਉਨੀ ਦੇਰ 'ਚ ਤੁਸੀਂ ਹੋਰ ਕੰਮ ਕਰ ਲਓ, ਕਿਉਂਕਿ ਸਾਡੀ ਮਠਿਆਈ ਰੈਡੀ ਆ, ਬਸ ਅਸੀਂ ਇਸ ਦੀ ਹੁਣ ਕਟਿੰਗ ਹੀ ਕਰਨੀ ਆ। ਅਗਰ ਫਰਿੱਜ 'ਚ ਰੱਖ ਕੇ ਬਾਅਦ ਵਿੱਚ ਕੱਟੋਗੇ ਤਾਂ ਵਧੀਆ ਸ਼ੇਪ ਆ ਜਾਂਦੀ ਹੈ, ਅਗਰ ਐਵੇਂ ਕੱਟ ਦੋਗੇ ਤਾਂ ਢਿੱਲੀ ਢਿੱਲੀ ਸ਼ੇਪ ਆਏਗੀ। ਸੋ ਹੁਣ ਮੈਂ ਇਸ ਨੂੰ ਫਰੀਜ਼ਰ 'ਚੋਂ ਕੱਢ ਦਿੱਤਾ।
ਹੁਣ ਪਹਿਲਾਂ ਤਾਂ ਅਸੀਂ ਇਸ ਦਾ ਪੋਲੀਥੀਨ ਉਤਾਰ ਦੇਵਾਂਗੇ। ਹੁਣ ਇਸ ਦੇ ਉੱਪਰ ਅਸੀਂ ਲਾਵਾਂਗੇ ਚਾਂਦੀ ਦਾ ਵਰਕ, ਸਿਲਵਰ ਵਰਕ ਮਠਿਆਈ ਵਾਲਾ, ਜਿਸ ਨਾਲ ਕਿ ਇਸ ਦੇ ਉੱਪਰ ਥੋੜ੍ਹੀ ਜਿਹੀ ਹੋਰ ਵਧੀਆ ਮਤਲਬ ਡੈਕੋਰੇਟ ਇਸ ਨੂੰ ਕਰ ਦੇਵਾਂਗੇ। ਤੁਸੀਂ ਚਾਹੋ ਤਾਂ ਸਾਰੇ ਉੱਪਰ ਵੀ ਲਗਾ ਸਕਦੇ ਹੋ, ਬਟ ਮੈਂ ਦੋ ਪੇਪਰ ਹੀ ਲਗਾਏ ਸੀਗੇ ਇਸ ਦੇ ਉੱਤੇ। ਤੇ ਹੁਣ ਅਸੀਂ ਇਸ ਨੂੰ ਨਾਈਫ ਦੀ ਹੈਲਪ ਦੇ ਨਾਲ, ਮਤਲਬ ਕਿ ਆਪਣੀ ਤਿੱਖੇ ਚਾਕੂ ਨਾਲ ਅਸੀਂ ਇਸ ਨੂੰ ਕੱਟ ਲਵਾਂਗੇ। ਤੇ ਤੁਸੀਂ ਦੇਖ ਸਕਦੇ ਹੋ ਵਿੱਚ ਕਿੰਨੇ ਸੋਹਣੇ ਚੋਕਲੇਟ ਦੇ ਜਿਹੜੇ ਰੋਲ ਬਣੇ ਹੋਏ ਆ, ਬਹੁਤ ਸੋਹਣੇ ਲੱਗ ਰਹੇ ਆ ਨਾ ਦੇਖਣ ਨੂੰ ਵੀ, ਤੇ ਖਾਣ ਨੂੰ ਵੀ ਬਹੁਤ ਹੀ ਟੇਸਟੀ ਬਣਦੀ ਹੈ। ਤੇ ਮਤਲਬ ਪੰਜਾਹ ਕੁ ਰੁਪਏ ਦੇ ਆਸ-ਪਾਸ ਇਹ ਬਣ ਜਾਂਦੀ ਹੈ, ਇੰਨੇ ਕੁ ਲੱਗਦੇ ਆ ਤੇ ਟੇਸਟੀ ਵੀ ਬਹੁਤ ਬਣਦੀ ਹੈ। ਤੁਸੀਂ ਇੱਕ ਵਾਰ ਇਸ ਨੂੰ ਘਰ ਬਣਾ ਕੇ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ। ਅਗਰ ਤੁਸੀਂ ਇਸ ਤਰ੍ਹਾਂ ਦੀ ਹੋਰ ਬਿਹਤਰੀਨ ਰੈਸਪੀਜ਼ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਦੀਵਾਲੀ ਆ ਰਹੀ ਹੈ, ਸੋ ਮੈਂ ਮੇਰੀ ਕੋਸ਼ਿਸ਼ ਹੈ ਰੋਜ਼ ਕੋਈ ਵਧੀਆ ਵਧੀਆ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂ। ਸੋ ਹੁਣ ਆਪਾਂ ਮਿਲਦੇ ਕਿਸੇ ਹੋਰ ਬਿਹਤਰੀਨ ਰੈਸਪੀ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।